ਸੋ ਸਾਧ ਸੰਗਤ ਜੀ, ਆਓ ਬੜੇ ਪ੍ਰੇਮ ਨਾਲ, ਵੈਰਾਗ ਨਾਲ, ਸ਼ਰਧਾ ਨਾਲ ਆਪਾਂ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਤੇ ਹਰ ਸਾਲ ਹਾਜ਼ਰੀ ਭਰਿਆ ਕਰੋ। ਇਸ ਸਮੇਂ ਜਿੱਥੇ ਬੇਅੰਤ ਸੰਗਤਾਂ ਮੈਂ ਅੰਮ੍ਰਿਤ ਵੇਲੇ ਤੋਂ ਵੇਖ ਰਿਹਾ, ਹਜ਼ਾਰਾਂ ਦੀ ਗਿਣਤੀ ਵਿੱਚ ਔਰ ਲੱਖਾਂ ਦੀ ਗਿਣਤੀ ਵਿੱਚ ਚਮਕੌਰ ਸਾਹਿਬ ਦੀ ਧਰਤੀ ਤੇ ਸੰਗਤਾਂ ਅੱਜ ਸਿਜਦਾ ਕਰ ਰਹੀਆਂ ਹਨ, ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੀਆਂ ਹਨ। ਅੱਜ ਔਰੰਗਜ਼ੇਬ ਦੀ ਮੜ੍ਹੀ ਤੇ ਕੋਈ ਦੀਵਾ ਨਹੀਂ ਜਗਾਉਣ ਵਾਲਾ। ਵਜੀਦੇ ਦਾ ਪਤਾ ਹੀ ਨਹੀਂ ਕਿੱਥੇ ਮਰ ਗਿਆ, ਮੁੱਕ ਗਿਆ, ਕਿੱਥੇ ਚਲਿਆ ਗਿਆ। ਕਿੱਥੇ ਦੂਜੇ ਮਰ ਗਏ ਵੱਡੇ ਵੱਡੇ ਜਰਨੈਲ ਜਿਨ੍ਹਾਂ ਦੇ ਸਿਰਾਂ ਤੇ ਛਤਰ ਝੂਲਦੇ ਸੀ। ਇਸ ਕਰਕੇ ਧਰਮ ਦੀ ਸਦਾ ਹੀ ਜੈ ਜੈਕਾਰ ਹੈ ਖਾਲਸਾ ਜੀ। ਜ਼ੁਲਮ ਕਰਨ ਵਾਲੇ ਨਾ ਰਹੇ ਆ, ਨਾ ਰਹਿਣਗੇ। ਮਾਨਯੋਗ ਪ੍ਰਧਾਨ ਸਾਹਿਬ ਬੈਠੇ ਆ, ਜਿਹੜੇ ਅੱਜ ਸਾਨੂੰ ਪਾਰਲੀਮੈਂਟ ਵਿੱਚ ਰਾਜ ਸੱਤਾ ਦੇ ਹੰਕਾਰ ਵਿੱਚ ਵੰਗਾਰਦੇ ਆ ਨਾ ਕਿ ਅਸੀਂ ਜੀ ਚਾਹੀਏ ਤਾਂ ਛੱਡੀਏ, ਨਾ ਚਾਹੀਏ ਤਾਂ ਬੰਦੀ ਸਿੰਘਾਂ ਨੂੰ ਨਾ ਛੱਡੀਏ। ਮੈਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਇਸ ਧਰਤੀ ਤੋਂ ਸਤਿਗੁਰਾਂ ਦੇ ਸਨਮਾਨ ਵਿੱਚ, ਸਤਿਗੁਰਾਂ ਤੇ ਮਾਣ ਰੱਖ ਕੇ, ਚਮਕੌਰ ਸਾਹਿਬ ਦੇ ਸ਼ਹੀਦਾਂ ਤੇ ਮਾਣ ਰੱਖ ਕੇ, ਇਹ ਮਾਣ ਵਿੱਚ ਗੱਲ ਕਹਿ ਰਿਹਾ, ਜੇ ਔਰੰਗਾ ਨਹੀਂ ਰਿਹਾ, ਰਹਿਣਾ ਤੁਸੀਂ ਵੀ ਨਹੀਂ ਇੱਕ ਦਿਨ। ਤੁਹਾਡੀ ਉੱਡਦੀ ਧੂੜ ਨਹੀਂ ਦੁਨੀਆ ਨੂੰ ਲੱਭਣੀ ਕਿ ਕਿੱਧਰ ਨੂੰ ਉੱਡ ਕੇ ਤੁਸੀਂ ਵਾਹ ਵਰੋਲਿਆਂ ਦਾ ਹਿੱਸਾ, ਕਿੱਧਰ ਨੂੰ ਤੁਹਾਡੀ ਖਾਕ ਚਲੀ ਗਈ। ਐ ਹਕੂਮਤ ਦੇ ਹਕੂਮਤ ਕਰਨ ਵਾਲੇ ਹਾਕਮੋ, ਐਨੇ ਹੰਕਾਰ ਵਿੱਚ ਨਾ ਆਓ ਕਿ ਤੁਸੀਂ ਉਸ ਕੌਮ ਦੇ ਯੋਧਿਆਂ ਨੂੰ, ਜਿਸ ਕੌਮ ਦੇ ਯੋਧਿਆਂ ਨੇ ਤੁਹਾਡੀ ਪੀੜ੍ਹੀਆਂ ਦੀ ਗੁਲਾਮੀ ਲਾਹ ਕੇ ਤੁਹਾਨੂੰ ਰਾਜ ਭਾਗ, ਰਾਜ ਤਖਤ, ਤੁਹਾਡਾ ਧਰਮ ਬਚਾਇਆ। ਸੋ ਸਾਧ ਸੰਗਤ ਜੀ, ਆਓ ਸਾਰੀ ਕੌਮ ਇਕੱਠੀ ਹੋ, ਆਪਸੀ ਵਿਤਕਰੇ ਤਿਆਗੋ, ਮਿਲ ਕੇ ਸਾਰੇ ਪੰਥ ਦੀ ਚੜ੍ਹਦੀ ਕਲਾ ਲਈ। ਕਲਗੀਧਰ ਪਾਤਸ਼ਾਹ ਸਾਹਿਬਜ਼ਾਦੇ ਕਿਤੇ ਨਹੀਂ ਗਏ, ਸਾਡੇ ਵਿੱਚ ਹਾਜ਼ਰ ਨਾਜ਼ਰ ਹੈ। ਇਸ ਕਰਕੇ ਆਪਾਂ ਪੂਰਾ ਭਰੋਸਾ ਰੱਖ ਕੇ ਸਾਹਿਬਜ਼ਾਦਿਆਂ ਉੱਤੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੇ ਸ਼ਹੀਦਾਂ ਤੇ ਇੱਕ ਮੁੱਠ ਹੋ ਕੇ ਚੱਲੀਏ। ਜਿੱਤਾਂ ਤੁਹਾਡਾ ਰਾਹ ਉਡੀਕ।